ਚਿੰਤਪੁਰਨੀ ਮੇਲੇ ਨੂੰ ਮੁੱਖ ਰੱਖਦਿਆਂ ਜੈ ਮਾਂ ਲੰਗਰ ਕਮੇਟੀ ਵੱਲੋਂ 23ਵਾਂ ਸਾਲਾਨਾ ਲੰਗਰ ਲਾਈਟਾਂ ਵਾਲਾ ਚੌਂਕ ਵਿੱਚ ਲਗਾਇਆ ਗਿਆ। ਆਓ ਦਿਖਾਉਂਦੇ ਹਾਂ APJ news Punjab ਦੀ ਵਿਸ਼ੇਸ਼ ਰਿਪੋਰਟ।
ਮੇਰੀ ਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ। ਬਹੁਤ ਵੱਡੀ ਸੇਵਾ ਇਸ ਲੰਗਰ 'ਚ ਹਰ ਸਾਲ ਕੋਰੀ ਪਰਿਵਾਰ, ਕਿਆ ਹੀ ਬਾਤ ਹੈ। ਸਾਡੇ
ਸ੍ਰੀ ਹਰਗੋਬਿੰਦਪੁਰ ਵਾਲਿਆਂ ਵੱਲੋਂ ਮੇਰੀ ਮਾਈ ਦਾ 24ਵਾਂ ਵਿਸ਼ਾਲ ਭੰਡਾਰਾ, ਜੋ ਮੇਰੀ ਮਾਈ ਦੀ ਕਿਰਪਾ ਦੇ ਨਾਲ ਹਰ ਸਾਲ ਇਸੇ ਤਰ੍ਹਾਂ ਇਸੇ ਜਗ੍ਹਾ ਤੇ ਚੱਲਦਾ ਹੈ ਜੀ। ਬੜੀ ਕਿਰਪਾ ਇਸ ਲੰਗਰ ਤੇ ਮੇਰੀ ਮਹਾਰਾਣੀ ਦੀ। ਸਾਰੇ ਸ਼ਹਿਰ ਨਿਵਾਸੀਆਂ ਦਾ ਇਸ ਲੰਗਰ ਤੇ ਸਹਿਯੋਗ ਹੈ ਜੀ। ਮਹਾਰਾਣੀ ਦੀ ਕਿਰਪਾ ਇੰਨੀ ਕੁ ਹੈ ਜੀ, ਕੋਈ ਵੀ ਇੱਥੋਂ ਨਿਰਾਸ਼ ਹੋ ਕੇ ਨਹੀਂ ਜਾਂਦਾ। ਜਿੰਨੀ ਸੰਗਤ ਇੱਥੇ ਰੁਕ ਕੇ ਜਾਂਦੀ ਹੈ, ਲੰਗਰ ਛਕ ਕੇ ਜਾਂਦੀ ਹੈ। ਹੇ ਮਹਾਰਾਣੀਏ, ਇਸੇ ਤਰ੍ਹਾਂ ਕਿਰਪਾ ਬਣਾਈ ਰੱਖੀਂ, ਸਭ ਦੇ ਦੁੱਖੜੇ ਦੂਰ ਕਰੀਂ, ਸਭ ਦੀਆਂ ਚਿੰਤਾ ਦੂਰ ਕਰੀਂ।
ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ, ਆਪਣੇ ਸ਼ਾਮ ਦੀ ਜੋਗਣ ਬਣ ਕੇ, ਆਪਣੇ ਸ਼ਾਮ ਦੀ ਜੋਗਣ ਬਣ ਕੇ। ਨੀ ਮੈਂ ਨੱਚ ਕੇ, ਨੀ ਮੈਂ ਨੱਚ ਕੇ, ਨੀ ਮੈਂ ਨੱਚ ਕੇ ਮਨਾਣਾ। ਨੀ ਮੈਂ ਨੱਚਣਾ ਮੋਹਨ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ।